ਤੇ ਕੱਲ ਪੁਲਿਸ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਜਿੱਥੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਉੱਥੇ ਹੀ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਪੁਲਿਸ ਤਸ਼ੱਦਦ ਕਰਦਿਆਂ ਵੱਡੀ ਗਿਣਤੀ ਕਿਸਾਨਾਂ ਨੂੰ ਜਿਹੜਾ ਉਹ ਪੁਲਿਸ ਹਿਰਾਸਤ ਦੇ ਵਿੱਚ ਲਿਆ ਗਿਆ ਗਾ। ਕਿਸਾਨਾਂ ਦਾ ਪਿਛਲੇ 13 ਮਹੀਨਿਆਂ ਤੋਂ ਚੱਲ ਰਿਹਾ ਮੋਰਚਾ ਗਾ ਜਿਹੜਾ, ਉਹ ਚੱਕ ਕੇ ਪੰਜਾਬ ਸਰਕਾਰ ਦੇ ਵੱਲੋਂ ਇਹ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਦੇ ਨਾਲ ਇੰਡਸਟਰੀ ਨੂੰ, ਲੋਕਾਂ ਨੂੰ ਅਸੀਂ ਵੱਡੀ ਰਾਹਤ ਦੇ ਦਿੱਤੀ ਆ। ਹਾਲਾਂਕਿ ਜਿਹੜੇ ਉੱਥੋਂ ਉਠਾਏ ਗਏ ਨੇ, ਜਿਹੜੇ ਜੇਲ੍ਹਾਂ ਦੇ ਵਿੱਚ ਭੇਜੇ ਗਏ ਨੇ, ਉਹ ਵੀ ਤਾਂ ਲੋਕ ਨੇ, ਉਹ ਵੀ ਇਸ ਪੰਜਾਬ ਦੇ ਵਸਨੀਕ ਨੇ, ਉਹਨਾਂ ਦਾ ਵੀ ਇਸ ਪੰਜਾਬ ਤੇ ਉਨਾ ਹੀ ਹੱਕ ਹੈ ਜਿੰਨਾ ਬਾਕੀਆਂ ਦਾ। ਇਸ ਵਿਸ਼ੇ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ ਐਡਵੋਕੇਟ ਹਰਮਨਜੀਤ ਸਿੰਘ ਰੈਸਰ ਦੇ ਨਾਲ। ਹਰਮਨਜੀਤ, ਜਿਹੜਾ ਬੀਤੇ ਕੱਲ ਪੁਲਿਸ ਦੇ ਵੱਲੋਂ ਆਪਰੇਸ਼ਨ ਕੀਤਾ ਗਿਆ ਗਾ, ਉਸ ਆਪਰੇਸ਼ਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਇਹ ਕਿਸਾਨਾਂ ਦੇ ਨਾਲ ਇੱਕ ਧੋਖਾ ਨਹੀਂ ਹੈ, ਮੀਟਿੰਗ ਦੇ ਲਈ ਬੁਲਾ ਕੇ ਇਸ ਤਰੀਕੇ ਦੇ ਨਾਲ ਗ੍ਰਿਫਤਾਰੀਆਂ?
ਦੇਖੋ, ਜਿਹੜਾ ਕੱਲ ਦਾ ਭਗਵੰਤ ਮਾਨ ਸਰਕਾਰ ਤਸ਼ੱਦਦ ਕਰ ਰਹੀ ਹੈ, ਇਹ ਪਿਛਲੇ ਟਾਈਮ 'ਚ ਜਿੰਨੀਆਂ ਸਰਕਾਰਾਂ ਬਣੀਆਂ ਨੇ, ਆਪਾਂ ਜੇ ਖਾੜਕੂਵਾਦ ਤੋਂ ਬਾਅਦ ਦਾ ਦੌਰ ਲਈਏ ਸਾਰਾ, ਤਾਂ ਸਾਰੇ ਤੋਂ ਬਾਅਦ ਮਤਲਬ ਕਿ ਇੱਕ ਖਤਰਨਾਕ ਰੂਪ ਸਾਹਮਣੇ ਆ ਰਿਹਾ ਸਰਕਾਰੀ ਤੰਤਰ ਦਾ। ਮਤਲਬ ਉਹਦੇ ਵਿੱਚ ਇਹ ਰੂਪ ਭਗਵੰਤ ਮਾਨ ਦਾ, ਮਤਲਬ ਆਪਾਂ ਨੂੰ ਇਸ ਪੱਧਰ ਦੇ ਉੱਤੇ ਫੋਰਸ ਦਾ ਇਸਤੇਮਾਲ ਕਰਨਾ, ਪੰਜਾਬ ਦੇ ਵਿੱਚ ਪੁਲਿਸ ਬਣਾਉਣਾ, ਇਹ ਅੰਮ੍ਰਿਤਪਾਲ ਵੇਲੇ ਦੇਖਿਆ। ਤੇ ਉਹ ਤੋਂ ਬਾਅਦ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਨਸ਼ੇ ਦੇ ਉਲਟ ਮੁਹਿੰਮ ਦੇ ਨਾਂ ਦੇ ਉੱਤੇ ਬਿਨਾਂ ਕਿਸੇ ਕਾਨੂੰਨ ਦੀ, ਪੁਲਿਸ ਅਦਾਲਤੀ ਕਾਰਵਾਈ ਦੀ ਪਰਵਾਹ ਕੀਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ, ਤੇ ਉਹ ਤੋਂ ਬਿਨਾਂ ਜਿਹੜੇ ਫੇਕ ਐਨਕਾਊਂਟਰ ਕੀਤੇ ਜਾ ਰਹੇ ਨੇ, ਉਹੀ ਮਨਘੜਤ ਇੱਕੋ ਕਹਾਣੀ ਬਣਾ ਕੇ ਲੱਤਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਤਾਂ ਇਹ ਜਿਹੜਾ ਉਹ ਬੁਲਡੋਜ਼ਰ ਦਾ ਪੀਲਾ ਪੰਜਾ ਕੱਲ ਉਹ ਕਿਸਾਨਾਂ ਦੇ ਟੈਂਟਾਂ ਦੇ ਉੱਤੇ ਚੱਲਿਆ, ਤਾਂ ਇਹ ਹਰ ਵਿਰੋਧੀ ਆਵਾਜ਼ ਦੇ ਉੱਤੇ ਚੱਲਣਾ ਗਾ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹੜੇ ਰਾਹ ਤੇ ਭਗਵੰਤ ਮਾਨ ਸਰਕਾਰ ਪੈ ਗਈ। ਇਹ ਤੋਂ ਪਹਿਲਾਂ 5 ਤਰੀਕ ਨੂੰ ਜਿਹੜਾ ਐਸਕੇਐਮ ਦਾ ਚੰਡੀਗੜ੍ਹ ਦਾ ਸੱਦਾ ਸੀ, ਉਦਣ ਹੀ ਇਹਨਾਂ ਨੇ ਆਪਦੇ ਤੇਵਰ ਦਿਖਾਤੇ ਸੀਗੇ। ਮਤਲਬ ਇਹ ਇੱਕ ਪੂਰੀ ਪਾਲਿਸੀ ਦੇ ਤਹਿਤ ਕਿ ਜਿਹੜਾ ਲੜਨ ਵਾਲਾ ਹਿੱਸਾ ਗਾ ਕਿਸਾਨ ਯੂਨੀਅਨ ਦਾ, ਸਭ ਤੋਂ ਵੱਧ ਜਥੇਬੰਦਕ ਫੋਰਸ ਆ ਪੰਜਾਬ ਦੇ ਵਿੱਚ, ਪੂਰੇ ਭਾਰਤ ਦੀਆਂ ਕਿਸਾਨਾਂ ਦੇ ਮੁਕਾਬਲੇ ਸਭ ਤੋਂ ਵੱਧ ਜਥੇਬੰਦਕ ਨੇ ਪੰਜਾਬ ਦੇ ਕਿਸਾਨ। ਤੇ ਉਸ ਜਥੇਬੰਦਕ ਤਾਕਤ ਨੂੰ ਕੁਚਲ ਕੇ ਇੱਥੇ ਪੁਲਿਸ ਸਟੇਟ, ਇੱਥੇ ਅਫਸਰਸ਼ਾਹੀ ਦਾ ਰਾਜ ਸਥਾਪਿਤ ਕਰਨਾ ਤੇ ਆਪਦੀਆਂ ਜਿਹੜੀਆਂ ਮਤਲਬ ਕਿ ਨਿਕੰਮਾਪਣ ਆ ਪਿਛਲੇ 3 ਸਾਲ ਦਾ, ਉਹਨੂੰ ਢੱਕਣ ਦੀ ਖਾਤਰ ਪੁਲਿਸ ਜ਼ਬਰ ਦੇ ਉੱਤੇ ਭਗਵੰਤ ਮਾਨ ਸਰਕਾਰ ਆ ਗਈ ਹੈ, ਕਿਉਂਕਿ ਸਰਕਾਰ ਦੇ ਪੱਲੇ ਧੱਲੇ ਹੁਣ ਬਚੀ ਕੁਛ ਨਹੀਂ। ਜਿਹੜੀਆਂ ਗੱਲਾਂ ਕਰਕੇ ਆਏ ਸੀ, ਉਹ ਕਿਸੇ ਗੱਲ ਤੇ ਨਹੀਂ ਖੜੇ।
ਕਿਸੇ ਗੱਲ ਤੇ ਨਹੀਂ ਖੜੇ। ਹਾਂ, ਨਾ ਤਾਂ ਔਰਤਾਂ ਨੂੰ 1100 ਰੁਪਿਆ ਮਹੀਨਾ ਮਿਲਿਆ, ਪਹਿਲਾਂ 1000 ਕਿਹਾ ਸੀ, ਫਿਰ 1100। ਨਾ ਕਿਸਾਨਾਂ ਨੂੰ ਉਹ ਜਿਹੜੀ ਕਹਿੰਦੇ 5 ਮਿੰਟਾਂ 'ਚ ਐਮਐਸਪੀ, ਨਾ ਐਮਐਸਪੀ ਤਾਂ ਦੂਰ ਦੀ ਗੱਲ, ਕਿਸਾਨਾਂ ਦੀ ਕੋਈ ਮੰਗ ਨਹੀਂ ਜਿਹੜੀ ਇਹਨਾਂ ਨੇ ਮੰਨੀ। ਗੜੇਮਾਰੀ ਦੇ ਅਜੇ ਤੱਕ ਰੁਪਈਏ ਨਹੀਂ ਕਿਸਾਨਾਂ ਨੂੰ ਪ੍ਰੋਪਰ ਮਿਲੇ ਜਿੰਨੇ ਮਿਲਣੇ ਚਾਹੀਦੇ ਸੀ। ਨਾ ਮਜ਼ਦੂਰਾਂ ਨੂੰ ਕੁਝ ਮਿਲਿਆ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਸੀ, ਵੱਡਾ ਹਿੱਸਾ ਪੰਜਾਬ ਦਾ ਬੇਰੁਜ਼ਗਾਰ ਤੁਰਿਆ ਫਿਰਦਾ। ਕੱਚੇ ਕਾਮਿਆਂ ਦੇ ਵਿੱਚੋਂ ਚੁਣਿੰਦਾ ਨੌਜਵਾਨਾਂ ਨੂੰ ਰੁਜ਼ਗਾਰ ਦੇ ਕੇ ਕਿਆ ਨੈਰੇਟਿਵ ਸਿਰਜਿਆ ਜਾ ਰਿਹਾ, ਬੜਾ ਰੁਜ਼ਗਾਰ ਦਿੱਤਾ ਜੀ। ਉਹ ਅੰਕੜਾ ਜਿਹੜਾ ਆਪਦੇ ਕੋਲ ਹੀ ਮਨਘੜਤ ਜਿਹਾ ਬਣਾਇਆ ਜਾ ਰਿਹਾ। ਯਾਨੀ ਕਿ 3 ਸਾਲਾਂ ਦੇ ਵਿੱਚ ਸੇਰ ਚੋਂ ਪੂਣੀ ਨਹੀਂ ਕੱਤੀ। ਹੁਣ ਇਹਨਾਂ ਦੇ ਵੱਲੋਂ ਇਹ ਰੂਪ ਨਹੀਂ ਦਿਖਾਇਆ ਜਾ ਰਿਹਾ ਵੀ ਅਸੀਂ ਤਾਂ ਬੜਾ ਕੁਝ ਕਰ ਦਿੰਦੇ ਜੇ ਕਿਸਾਨ ਨਾ ਹੁੰਦੇ, ਵੀ ਇਹਨਾਂ ਨੇ ਰਾਹ ਰੋਕ ਲਿਆ। ਨਹੀਂ ਤਾਂ ਜਿਵੇਂ ਉਹ ਕਹਿੰਦਾ ਸੁਖਬੀਰ ਬਾਦਲ ਦੀ ਮੇਰੇ ਯਾਦ ਹੈ, ਉਹ ਕਹਿੰਦਾ ਸੀ ਵੀ ਟਰੱਕ ਭਰ ਕੇ ਆਉਣਗੇ, ਸੈਂਟਰ ਚੋਂ। ਤੇ ਇਹਨਾਂ ਨੂੰ ਆਏਂ ਆ ਵੀ ਖਣੀ ਇੰਡਸਟਰੀ ਪੰਜਾਬ ਦੇ ਵਿੱਚ ਉਹ ਸ਼ੰਭੂ ਵਾਲੀ ਸੜਕ ਰਾਹੀਂ ਉਹ ਲੰਘਣੀ ਸੀ, ਇਧਰੋਂ ਡੱਬਵਾਲੀ ਵਾਲਾ ਰਾਹ ਵੀ ਪਿਆਗਾ, ਪੰਜਾਬ ਤੋਂ ਕਿੰਨੇ ਰਾਹ ਦਿੱਲੀ ਨੂੰ ਜਾਂਦੇ ਨੇ। ਔਰ ਇਹਨਾਂ ਦੇ ਵੱਲੋਂ ਜਿਹੜਾ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਦੇਖੋ, ਬਹੁਤ ਗਲਤ ਤੱਥਾਂ ਦੇ ਆਧਾਰ ਤੇ ਨੈਰੇਟਿਵ ਆ ਸਾਰਾ। ਮਤਲਬ ਇਹ ਜਿਹੜੇ ਵਪਾਰੀ ਵਰਗ ਆ ਜਿਹੜਾ, ਉਹ ਵੀ ਪੋਲਰਾਈਜ਼ ਹੋ ਰਿਹਾ ਇੱਕ ਪੱਧਰ ਦੇ ਉੱਤੇ। ਮਤਲਬ ਉਹਨੂੰ ਵੀ ਸਮਝਣਾ ਚਾਹੀਦਾਗਾ ਕਿ ਪੰਜਾਬ ਦੀ ਪਹਿਲੀ ਗੱਲ ਤਾਂ ਇਹ ਆ ਕਿ ਇਹ ਬਾਰਡਰ ਨੇ ਜਿਹੜੇ, ਉਹ ਕਿਸਾਨਾਂ ਨੇ ਨਹੀਂ ਰੋਕੇ। ਈਵਨ ਹੁਣ ਤੁਸੀਂ ਆਪਦੇ ਹਾਈ ਕੋਰਟ, ਆਪਦੀ ਜੁਡੀਸ਼ਰੀ ਦੀ ਗੱਲ ਤਾਂ ਮੰਨ ਲਓ ਕੁਛ ਹੱਦ ਤੱਕ। ਜੇ ਤੁਸੀਂ ਨਹੀਂ ਮੰਨੋਗੇ ਤਾਂ ਫਿਰ ਲੜਨ ਵਾਲੀਆਂ ਤੇ ਨਾਲ ਤਾਂ ਤੁਸੀਂ ਉਮੀਦ ਕਰਦੇ ਹੋ ਕਿ ਹਾਈ ਕੋਰਟ ਦੇ ਆਰਡਰਾਂ ਦੀ ਉਲੰਘਣਾ ਨਾ ਕਰਨ ਇਹ। ਹਾਈ ਕੋਰਟ ਨੇ ਕਿਹਾ ਕਿ ਹਰਿਆਣਾ ਸਰਕਾਰ ਬੈਰੀਕੇਡ ਹਟਾਵੇ, ਇਹਨਾਂ ਨੂੰ ਦਿੱਲੀ ਜਾਣ ਦਾ ਹੱਕ ਆ। ਉਹ ਫੈਸਲੇ ਦੇ ਉਲਟ ਹਰਿਆਣਾ ਸਰਕਾਰ ਸੁਪਰੀਮ ਕੋਰਟ ਗਈ। ਸੁਪਰੀਮ ਕੋਰਟ ਨੇ ਸਟੇਟਸ ਕੋ ਕਿਹਾ ਹੋਇਆ ਤੇ ਪੰਜ ਮੈਂਬਰੀ ਕਮੇਟੀ ਬਣਾਈ ਹੋਈ ਆ, ਉਹ ਕਮੇਟੀ ਦਾ ਕੰਮ ਚੱਲ ਰਿਹਾ ਤੇ ਸੈਂਟਰ ਸਰਕਾਰ ਨੇ ਗੱਲਬਾਤ ਸ਼ੁਰੂ ਕੀਤੀ ਹੋਈ ਆ ਤੇ ਕੱਲ੍ਹ ਦੀ ਮੀਟਿੰਗ ਤੋਂ ਬਾਅਦ 5 ਮਈ ਦੀ ਮੀਟਿੰਗ ਅਗਲੀ ਰੱਖੀ ਹੋਈ ਆ। ਮਤਲਬ ਤੁਸੀਂ ਇੱਕ ਪਾਸੇ ਤਾਂ ਸੁਪਰੀਮ ਕੋਰਟ ਸਟੇਟਸ ਕੋ ਕਹਿ ਰਿਹਾਗਾ ਬਣਾ ਕੇ ਰੱਖਣਾ ਹੈ, ਕੇਂਦਰ ਸਰਕਾਰ ਗੱਲਬਾਤ ਕਰ ਰਹੀ ਆ ਤੇ ਤੁਸੀਂ ਕਹਿ ਰਹੇ ਹੋ ਕਿ ਕਿਸਾਨ ਗਲਤ ਨੇ ਸਾਰੀ ਗੱਲ ਦੇ ਵਿੱਚ, ਜਦ ਕਿ ਹਾਈ ਕੋਰਟ ਨੇ ਕਿਹਾ ਕਿ ਬਾਰਡਰ ਉਹਨਾਂ ਨੇ ਰੋਕੇ ਹੋਏ ਨੇ। ਉਹ ਗੱਲ ਫੈਕਟ ਵੀ ਆ, ਇਹ ਤਾਂ ਦਿੱਲੀ ਜਾਣ ਦਾ ਸੱਦਾ ਸੀ। ਤੇ ਦੂਜੀ ਗੱਲ ਕੀ ਆ ਕਿ ਜਿਹੜੀ ਗੱਲ ਨੂੰ ਇਹ ਕਰਾਇਆ ਜਾ ਰਿਹਾ ਕਿ ਕਿਸਾਨਾਂ ਦੇ ਐਕਸ਼ਨ ਆ, ਵਿਕਾਸ ਦੇ ਰਾਹ 'ਚ ਰੋੜਾ ਨੇ, ਹੁਣ ਅੱਜ ਵਪਾਰੀਆਂ ਵਪਾਰ ਦਾ ਘਾਟਾ ਪੈ ਰਿਹਾਗਾ, ਕੀ ਜਿਹੜੀ ਗੱਲ ਕਿਸਾਨ ਮੰਗ ਰਹੇ ਨੇ ਐਮਐਸਪੀ ਦੇ ਉੱਤੇ ਕਾਨੂੰਨੀ ਗਰੰਟੀ, ਉਹ ਕੀ ਪੰਜਾਬ ਦੀ ਆਰਥਿਕਤਾ ਨਾਲ ਜੁੜੀ ਹੋਈ ਨਹੀਂ ਹੈਗੀ? ਦੇ ਵਿੱਚੋਂ ਤਾਂ ਸਾਰੀਆਂ ਰਿਪੋਰਟਾਂ ਹੀ ਇਹ ਨੇ, ਪਿਛਲੇ 30 ਸਾਲਾਂ ਦੀਆਂ ਰਿਪੋਰਟਾਂ ਨੇ ਕਿ ਛੋਟੇ ਪਲਾਂਟ ਇੱਥੇ ਬੰਦ ਹੋ ਰਹੇ ਨੇ, ਇੰਡਸਟਰੀ ਇੱਥੋਂ ਮੂਵ ਕਰ ਰਹੀ ਆ। ਤੇ ਉਹਦੇ ਵਿੱਚ ਕਿ ਜਿਹੜਾ ਇਸ ਸੜਕ ਰੁਕਣ, ਸ਼ੰਭੂ ਬਾਰਡਰ ਰੁਕਣ ਨਾਲ ਕਿ ਜਿਹੜਾ ਉਹ ਉਹਨਾਂ ਦਾ ਨੁਕਸਾਨ ਹੋ ਰਿਹਾ, ਉਹ ਸਾਰਾ ਜਿਹੜਾ ਸਿਨੈਰੀਓ ਆ ਤੇ ਸਾਰੀ ਜਿਹੜੀ ਆਰਥਿਕ ਸੰਕਟ ਆ, ਉਹਦੇ ਵਿੱਚੋਂ ਆਟੇ 'ਚ ਨੂਣ ਬਰਾਬਰ ਵੀ ਨਹੀਂ ਉਹ ਗੱਲ ਹੈਗੀ। ਤੇ ਉਹਦੇ ਬਰਾਬਰ ਹੀ ਡੇਰਾ ਬੱਸੀ ਲਾਲੜੂ ਵਾਲਾ ਰੋਡ ਨਿਕਲ ਰਿਹਾ ਹੈਗਾ। ਤੇ ਦੂਜੀ ਗੱਲ ਇਹ ਆ ਕਿ ਜਿਹੜੀ ਮੰਗ ਨੂੰ ਲੈ ਕੇ ਕਿਸਾਨ ਬੈਠੇ ਨੇ, ਉਹ ਪੰਜਾਬ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਆ। ਕਿ ਜੇ ਅੱਜ ਪੰਜਾਬ ਦੀ ਜੀਡੀਪੀ ਦੇ ਵਿੱਚ ਖੇਤੀ ਆ ਜਿਹੜੀ, ਉਹ ਇੰਡਸਟਰੀ ਤੋਂ ਵੱਧ ਯੋਗਦਾਨ ਪਾ ਰਹੀ ਆ। ਮਤਲਬ ਬਾਕੀ ਸਾਰੇ ਭਾਰਤ ਦੇ ਵਿੱਚ ਜਿਹੜੀ ਖੇਤੀ ਆ, ਉਹ ਬੈਕਵਰਡਨੈਸ ਦੀ ਨਿਸ਼ਾਨੀ ਆ, ਪਰ ਪੰਜਾਬ ਦੇ ਵਿੱਚ ਇਹ ਨਹੀਂ ਹੈਗਾ। ਪੰਜਾਬ ਦੇ ਵਿੱਚ ਜੇ ਅੱਜ ਕੰਜ਼ੰਪਸ਼ਨ ਹੈ, ਚਾਹੇ ਜੀਡੀਪੀ ਦੇ ਵਿੱਚ ਪੰਜਾਬ ਪਿੱਛੇ ਆ, 14ਵੇਂ ਨੰਬਰ ਤੇ ਆ ਗਰੋਥ ਦੇ ਵਿੱਚ, ਪਰ ਕੰਜ਼ੰਪਸ਼ਨ ਦੇ ਵਿੱਚ ਪੰਜਾਬ ਅੱਜ ਪਹਿਲੇ ਚਾਰ ਸੂਬਿਆਂ 'ਚ ਆਉਂਦਾ ਗਾ। ਉਹ ਕੰਜ਼ੰਪਸ਼ਨ ਦੇ ਵਿੱਚ ਵੀ ਜਿਹੜੀ ਇੱਕ ਐਮਐਸਪੀ ਤੇ ਇੱਥੇ ਜਿਹੜੀ ਕਿਸਾਨੀ ਖੇਤੀ ਹੋ ਰਹੀ ਆ, ਜਿਹੜੀ ਉਹਦਾ ਝਾੜ ਆ ਤੇ ਉਹ ਐਮਐਸਪੀ ਨਾਲ ਇੱਕ ਪੱਕੀ ਮੰਡੀ ਮਿਲੀ ਹੋਈ ਆ ਤੇ ਉਹਦੇ ਕਰਕੇ ਪੰਜਾਬ ਦੀ ਆਰਥਿਕਤਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ ਉਹਦਾ। ਦੂਜੀ ਗੱਲ ਕਿ ਜਿਹੜੀ ਪੰਜਾਬ ਦਾ ਸਰਵਿਸ ਸੈਕਟਰ ਆ ਜਾਂ ਪੰਜਾਬ ਦੀ ਇੰਡਸਟਰੀ ਆ, ਉਹਦੇ ਵਿੱਚ ਵੀ ਜਿਹੜੀ ਪੈਸਾ ਘੁੰਮਦਾ ਗਾ, ਉਹ 'ਚ ਵੀ ਜਿਹੜਾ ਖੇਤੀ ਦੇ ਨਾਲ ਫਸਲਾਂ ਦਾ ਜਿਹੜਾ ਆਮਦਨੀ ਆਉਂਦੀ ਆ ਕਿਸਾਨਾਂ ਦੀ, ਉਹਦਾ ਬਹੁਤ ਵੱਡਾ ਯੋਗਦਾਨ ਆ।
ਨਾਲੇ ਜਿਹੜਾ ਇਹ ਭਗਵੰਤ ਮਾਨ ਬਾਰ-ਬਾਰ ਕਹਿ ਰਿਹਾ ਇੰਡਸਟਰੀ ਵਾਲੀ ਗੱਲ, ਇੰਡਸਟਰੀ ਤਾਂ ਪੰਜਾਬ ਦੇ ਵਿੱਚ ਜਿਹੜੀ ਲੁਧਿਆਣੇ ਵਾਲੀ ਦਾ ਜ਼ਿਕਰ ਕੀਤਾ ਜਾ ਰਿਹਾ, ਉਹ ਪ੍ਰਦੂਸ਼ਣ ਫੈਲਾਉਣ ਦੇ ਲਈ ਵੀ ਔਰ ਬੁੱਢੇ ਨਾਲੇ ਦੇ ਵਿੱਚ ਜਿਹੜਾ ਪਾਣੀ ਆ ਰਿਹਾ ਗੰਧਲਾ ਜ਼ਹਿਰੀਲਾ, ਉਹਦੇ ਵਿੱਚ ਵੀ ਇੰਡਸਟਰੀ ਦਾ ਇੱਕ ਰੋਲ ਹੈ। ਜੇ ਭਗਵੰਤ ਮਾਨ ਸਰਕਾਰ ਚਾਹੇ ਤਾਂ ਪੰਜਾਬ ਦੇ ਵਿੱਚ ਖੇਤੀਬਾੜੀ ਆਧਾਰਿਤ ਇੰਡਸਟਰੀ ਹੈ ਜਿਹੜੀ ਉਹ ਆ ਸਕਦੀ ਸੀ। ਪੰਜਾਬ ਦੀ ਐਗਰੀਕਲਚਰ ਸੈਕਟਰ, ਦੁਨੀਆ ਭਰ ਦੇ ਵਿੱਚ ਇਹ ਚਰਚਾ ਵੀ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਸਾਡੇ ਇੱਥੇ ਐਗਰੀਕਲਚਰ ਹੈ ਜਿਹੜੀ ਉਹ ਮੇਨ ਹੈ, ਤਾਂ ਐਗਰੀਕਲਚਰ ਬੇਸਡ ਇੰਡਸਟਰੀ ਹੋਰ ਆ ਸਕਦੀ ਜੇ ਕਿਸਾਨਾਂ ਨੇ ਐਮਐਸਪੀ ਦੀ ਗੱਲ ਹੋਵੇ, ਆਲੂਆਂ ਦੀ ਗੱਲ ਹੋਵੇ, ਮੱਕੀ ਦੀ ਗੱਲ ਹੋਵੇ, ਗੰਨੇ ਦੀ ਗੱਲ ਹੋਵੇ। ਮਤਲਬ ਖੰਡ ਮਿੱਲਾਂ ਤਾਂ ਇਹਨਾਂ ਤੋਂ ਪੁਰਾਣੀਆਂ ਨਹੀਂ ਚੱਲ ਰਹੀਆਂ। ਔਰ ਜਿਹੜੀ ਇਹ ਇੰਡਸਟਰੀ ਦਾ ਚੀਕ ਚਿੰਘਾੜਾ ਪਾਇਆ ਜਾ ਰਿਹਾ ਹੈ, ਇਹ ਅਸਲ ਦੇ ਵਿੱਚ ਹਾਲਤ ਇਹ ਹੈ ਵੀ ਖੰਡ ਮਿੱਲਾਂ ਦੇ ਪੈਸੇ 3 ਸਾਲਾਂ ਦੇ ਕਿਸਾਨਾਂ ਦੇ ਅਜੇ ਤੱਕ ਖੜੇ ਨੇ ਬਹੁਤਿਆਂ ਵੱਲ। ਔਰ ਪੰਜਾਬ ਦੇ ਵਿੱਚ ਕਿੰਨਾ ਗੰਨਾ ਜਿਹੜਾ ਉਹ ਖੰਡ ਮਿੱਲਾਂ ਦੇ ਵੱਲੋਂ ਉਸ ਰੂਪ ਦੇ ਵਿੱਚ ਬਿਜਾਇਆ ਜਾ ਰਿਹਾ ਜਾਂ ਚੱਕਿਆ ਜਾ ਰਿਹਾ, ਉਹ ਵੀ ਤਾਂ ਇੰਡਸਟਰੀ ਦਾ ਇੱਕ ਰੂਪ ਹੈ ਨਾ। ਸੋ ਇਸ ਕਰਕੇ ਹਰਮਨ ਜੀ, ਜਿਹੜਾ ਇਹ ਜ਼ਬਰ ਹੋਇਆ ਪੁਲਿਸ ਦੇ ਵੱਲੋਂ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਜ਼ਬਰ ਕੀਤਾ ਗਿਆ, ਪੰਜਾਬ ਦੇ ਵਿੱਚ ਉਸ ਜ਼ਬਰ ਦੇ ਖਿਲਾਫ ਕਿਸਾਨ ਜਥੇਬੰਦੀਆਂ ਦੀ ਇਕਜੁੱਟਤਾ ਨੂੰ ਤੁਸੀਂ ਕਿਸ ਰੂਪ ਚ ਲੈਂਦੇ ਹੋ?
ਦੇਖੋ, ਇੱਕ ਪੱਖ ਤਾਂ ਇਹ ਸਾਰੇ ਮਸਲੇ ਦਾ ਜਿਹੜਾ ਸਰਕਾਰ ਦਾ ਰਵੱਈਆ, ਸਰਕਾਰ ਨੇ ਜਿਹੜੀ ਪਹੁੰਚ ਬਣਾਈ ਹੋਈ ਆ ਕਿ ਜਿਹੜੀਆਂ ਲੜਨ ਵਾਲੀਆਂ ਧਿਰਾਂ ਨੇ, ਜਥੇਬੰਦਕ ਧਿਰਾਂ ਨੇ, ਉਹਨੂੰ ਟਾਰਗੇਟ ਕਰੋ ਤੇ ਦੂਜੇ ਹਿੱਸੇ ਨੂੰ ਉਹਨਾਂ ਦੇ ਉਲਟ ਨੈਰੇਟਿਵ ਖੜਾ ਕਰਕੇ ਉਹਨਾਂ ਦੇ ਅੰਦਰ ਤੇ ਉਹਨੂੰ ਆਪਦੇ ਵੱਲ ਖਿੱਚਣ ਦੀ ਕੋਸ਼ਿਸ਼ ਕਰੋ ਤੇ ਉੱਪਰ ਦੀ ਪੁਲਿਸ ਸਟੇਟ ਬਣਾ ਰਹੇ ਨੇ।
ਬਿਲਕੁਲ।
ਦੂਜਾ ਪੱਖ ਇਹ ਸਾਰੇ ਮਸਲੇ ਦਾ ਜਿਹੜਾ ਕਿਸਾਨ ਯੂਨੀਅਨਾਂ ਦੇ ਆਪ ਦਾ ਸੰਕਟ ਆ, ਉਹ ਯੂਨਿਟੀ ਦਾ ਸੰਕਟ ਵੀ ਆ। ਉਹ ਇੱਕ ਕਿਸਾਨ ਅੰਦੋਲਨ ਨੂੰ ਅੱਗੇ ਕਿੱਧਰ ਨੂੰ ਲੈ ਕੇ ਜਾਣਾਗਾ, ਜਿਹੜਾ ਓਵਰਆਲ ਚੈਲੰਜ ਹੈਗਾ ਕਿ ਦੁਬਾਰਾ ਉਹ ਤਿੰਨ ਕਾਨੂੰਨ ਵਾਪਸ ਕਰਾਏ ਸੀ, ਉਹ ਵੀ ਮਤਲਬ ਜਿਹੜਾ ਖਤਰੇ ਦੀ ਘੰਟੀ ਸਿਰ ਤੇ ਖੜੀ ਆ। ਤੇ ਜਿਹੜੀ ਓਵਰਆਲ ਕਿਸਾਨ ਯੂਨੀਅਨਾਂ ਤੋਂ ਪੂਰਾ ਸਮਾਜ ਤਵੱਕੋ ਕਰ ਰਿਹਾ ਸੀ ਐਸਕੇਐਮ ਤੋਂ ਕਿ ਇਹ ਹੁਣ ਇੱਕ ਅਗਵਾਈ ਦੀ ਉਮੀਦ ਕਰਦਾ ਸੀ, ਉਸ ਮਾਮਲੇ ਦੇ ਵਿੱਚ ਜਿਹੜਾ ਪਿਛਲੇ 3-4 ਸਾਲਾਂ ਦੇ ਵਿੱਚ ਮਤਲਬ ਨੁਕਸਾਨ ਹੋਇਆ, ਪਿੱਛੇ ਹਟੀਆਂ ਚੀਜ਼ਾਂ, ਪਿੱਛੇ ਨੂੰ ਗਈਆਂ, ਅੱਗੇ ਨਹੀਂ ਵਧੀਆਂ, ਉਹ ਸਾਰਾ ਮਾਮਲਾ ਵੀ ਇੱਕ ਆ। ਪਰ ਅੱਜ ਦੀ ਘੜੀ ਦੇ ਵਿੱਚ ਉਹ ਜਿਹੜੇ ਸਾਰੀਆਂ ਗੱਲਾਂ ਨੂੰ ਸਾਈਡ ਤੇ ਰੱਖ ਕੇ ਜਿਹੜਾ ਫਿਲਹਾਲ ਇਹ ਕੱਲ੍ਹ ਦਾ ਹਮਲਾ ਸ਼ੁਰੂ ਹੋਇਆ ਹੋਇਆ, ਇਹ ਹਮਲੇ ਦੇ ਵਿਰੁੱਧ ਇਕਜੁੱਟਤਾ ਦੀ ਲੋੜ ਆ। ਤੇ ਜਿਹੜੇ ਐਸਕੇਐਮ ਹਮਾਇਤੀ ਵੀ ਦੂਜੇ ਆਗੂਆਂ ਨੂੰ ਟਾਰਗੇਟ ਕਰ ਰਹੇ ਨੇ ਕਿ ਇਹਨਾਂ ਨੇ ਮੂਵਮੈਂਟ ਦਾ ਨੁਕਸਾਨ ਕਰਤਾ, ਇਹ ਵੇਲਾ ਇਹਨਾਂ ਗੱਲਾਂ ਦਾ ਨਹੀਂ ਹੈਗਾ, ਇਹ ਵੇਲਾ ਏਕਤਾ ਦਿਖਾਉਣ ਦਾ ਗਾ। ਤੇ ਜਿਹੜੀ ਗੱਲ ਰਹੀ ਆ ਕਿ ਚੰਗੇ ਮਾੜੇ ਪੱਖਾਂ ਦੀ, ਉਹ ਅੱਜ ਇਸ ਵਾਰੀ ਵੀ ਆ। ਤੇ ਉਹ ਜਦੋਂ ਪਿਛਲਾ ਅੰਦੋਲਨ ਜਿੱਤਿਆ ਸੀ ਤਿੰਨ ਕਾਨੂੰਨ, ਉਦੋਂ ਵੀ ਚੰਗੇ ਪੱਖਾਂ ਦੇ ਨਾਲ ਨਾਲ ਮਾੜੇ ਪੱਖ ਉਦੋਂ ਵੀ ਮੌਜੂਦ ਸੀ। ਉਦੋਂ ਮਾੜੇ ਪੱਖਾਂ ਦੇ ਉੱਤੇ ਇਸ ਐਸਕੇਐਮ ਦੇ ਅੰਦਰਲੀਆਂ ਜਿਹੜੀਆਂ ਕਮਜ਼ੋਰੀਆਂ ਸੀ, ਉਦੋਂ ਉਹਦੇ ਤੇ ਬਿਲਕੁਲ ਨਹੀਂ ਗੱਲ ਹੋਈ, ਉਦੋਂ ਸਿਰਫ ਜਿੱਤ ਦੇ ਢੋਲ ਵਜਾਏ ਗਏ। ਤੇ ਉਹ ਗੱਲ ਉਦੋਂ ਨਹੀਂ ਹੋਈ ਤਾਂ ਉਹਦੇ ਹੀ ਨਤੀਜੇ ਨੇ ਬਾਅਦ ਦੇ ਵਿੱਚ ਜਿਹੜੇ ਫੁੱਟਾਂ ਦੇ ਰੂਪ ਦੇ ਵਿੱਚ ਨਿਕਲ ਕੇ ਸਾਡੇ ਸਾਹਮਣੇ ਆਏ। ਮਤਲਬ ਉਹ ਸਾਰੇ ਮੁੱਦੇ ਤੇ ਗੱਲ ਹੋਣੀ ਚਾਹੀਦੀ ਆ, ਕਿਹੜੀ ਲੀਡਰਸ਼ਿਪ ਦਾ ਕੀ ਰੋਲ ਆ, ਕਿਹਨੇ ਕੀ ਕੀਤਾ, ਪਰ ਅੱਜ ਸਮਾਂ ਨਹੀਂ ਹੈਗਾ। ਜਿਹੜਾ ਹਮਲਾ ਭਗਵੰਤ ਮਾਨ ਸਰਕਾਰ ਨੇ ਵਿੱਢਿਆ ਹੋਇਆ, ਇਹ ਹਮਲੇ ਦੇ ਵਿਰੁੱਧ ਇਕਜੁੱਟਤਾ ਦੀ, ਉਹ ਚਾਹੇ ਕਿਸਾਨ ਆਗੂਆਂ ਦੀ ਵੀ, ਤਿੰਨੇ ਫੋਰਮਾਂ ਦੀ ਤੇ ਇੱਕ ਸਾਂਝਾ ਐਕਸ਼ਨ ਆਉਣਾ ਚਾਹੀਦਾ। ਤੇ ਜਿਹੜੇ ਉਹਨਾਂ ਦੇ ਸਾਰੇ ਹਮਾਇਤੀ ਨੇ, ਕਿਸਾਨ ਹਮਾਇਤੀ ਨੇ, ਲੋਕਤੰਤਰ ਜਮਹੂਰੀਅਤ ਦੇ ਹਮਾਇਤੀ ਤਬਕਾ ਜਿਹੜਾ ਬੁੱਧੀਜੀਵੀ ਤਬਕਾ, ਡੈਮੋਕ੍ਰੈਟਿਕ ਆਰਗੇਨਾਈਜੇਸ਼ਨ ਆ, ਉਹਨਾਂ ਸਾਰਿਆਂ ਨੂੰ ਬਿਨਾਂ ਕਿਸੇ ਕਿੰਤੂ ਪਰੰਤੂ ਤੋਂ ਇਸ ਹਮਲੇ ਦੇ ਵਿਰੁੱਧ ਕਿਸਾਨ ਜਥੇਬੰਦੀਆਂ ਦੇ ਨਾਲ, ਕਿਸਾਨਾਂ ਦੇ ਨਾਲ ਖੜਨਾ ਚਾਹੀਦਾ।
ਹਾਂ, ਡੈਮੋਕ੍ਰੈਟਿਕ ਆਰਗੇਨਾਈਜੇਸ਼ਨ, ਮੁਲਾਜ਼ਮ ਜਥੇਬੰਦੀਆਂ, ਇੱਕ ਹਰਮਨ ਜੀ, ਜਿਹੜਾ ਖੇਤੀ ਕਾਨੂੰਨਾਂ ਦੇ ਖਿਲਾਫ ਅੰਦੋਲਨ ਚੱਲਿਆ, ਉਸ ਅੰਦੋਲਨ ਨੇ ਨਰਿੰਦਰ ਮੋਦੀ ਸਰਕਾਰ ਦਾ ਮੂੰਹ ਮੋੜਤਾ ਸੀ। ਨਰਿੰਦਰ ਮੋਦੀ ਸਰਕਾਰ ਦਾ ਪਹਿਲੀ ਵਾਰ ਜਿਹੜਾ ਹੈਗਾ ਉਹ ਕਿਸਾਨਾਂ ਨੇ ਮੂੰਹ ਮੋੜਿਆ ਸੀਗਾ। ਅਦਰਵਾਈਜ਼ ਉਹਨਾਂ ਨੇ ਬਹੁਤ ਸਾਰੇ ਥਾਵਾਂ ਦੇ ਉੱਤੇ ਬਹੁਤ ਸਾਰੀਆਂ ਮੂਵਮੈਂਟਾਂ ਨੂੰ ਕੁਚਲਣ ਦੇ ਕੋਸ਼ਿਸ਼ ਆ ਜਿਹੜੀ ਉਹ ਲੱਗੇ ਰਹੇ ਨੇ, ਲੇਕਿਨ ਕਿਸਾਨ ਅੰਦੋਲਨ ਨੇ ਉਹਨਾਂ ਨੂੰ ਪਿੱਛੇ ਹਟਣ ਲਈ ਮਜਬੂਰ ਕੀਤਾ ਸੀ। ਕੀ ਭਗਵੰਤ ਮਾਨ ਨੇ ਉਹ ਜਿਹੜੀ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਜਾਂ ਉੱਤਰੀ ਭਾਰਤ ਦੇ ਵਿੱਚ, ਚਲੋ ਆਪਾਂ ਕਹਿ ਲਈਏ ਉੱਤਰੀ ਭਾਰਤ ਦੇ ਵਿੱਚ ਜਿਹੜੀ ਕਿਸਾਨ ਜਥੇਬੰਦੀਆਂ ਦੇ ਪ੍ਰੈਸ਼ਰ ਸੀਗਾ ਸੈਂਟਰ ਗਵਰਨਮੈਂਟ ਦੇ ਉੱਤੇ, ਕੀ ਉਹਨਾਂ ਦਾ ਹੱਥ ਠੋਕਾ ਬਣ ਕੇ ਉਹਨੂੰ ਕੁਚਲਣ ਦੀ ਕੋਸ਼ਿਸ਼ ਕਰਕੇ ਉਹਨਾਂ ਦੇ ਮੂਹਰੇ ਨਹੀਂ ਇਹ ਮਤਲਬ ਇੱਕ ਹੱਥ ਠੋਕਾ ਬਣ ਰਿਹਾ
ਬੇਸਿਕਲੀ ਚਾਹੇ ਇਹਨਾਂ ਦਾ ਇਸ ਮਾਮਲੇ ਦੇ ਵਿੱਚ ਇਹ ਲੱਗਦਾ ਕਿ ਇਹਨਾਂ ਦਾ ਆਪਦੀ ਪਹਿਲ ਕਦਮੀ ਆ ਸਿਆਸੀ ਤੌਰ ਤੇ, ਕਿ ਇਹਨਾਂ ਨੂੰ ਵੀ ਉਹ ਵੋਟ ਬੈਂਕ ਦਿਖ ਰਿਹਾ, ਚਾਹੇ ਉਹ ਜਿਮਨੀ ਚੋਣਾਂ ਕਰਕੇ ਲੁਧਿਆਣਾ ਵੈਸਟ ਦੀ ਚੋਣ ਹੈ, ਚਾਹੇ ਉਹ ਓਵਰਆਲ ਵੀ ਇਸ ਪੈਂਤੜੇ ਤੇ ਪਹੁੰਚ ਗਏ ਹੁਣ ਪੰਜਾਬ ਦੇ ਵਿੱਚ ਕਿ ਪੋਲਰਾਈਜੇਸ਼ਨ, ਕਿ ਕਿਸਾਨਾਂ ਦੇ ਉਲਟ ਪੋਲਰਾਈਜੇਸ਼ਨ ਕਰਕੇ ਕਿ ਜਿਹੜੀ ਪੋਲਰਾਈਜੇਸ਼ਨ ਬੀਜੇਪੀ ਕੋਸ਼ਿਸ਼ ਕਰ ਰਹੀ ਆ ਕਿ ਅਸੀਂ ਉਸ ਵੋਟ ਬੈਂਕ ਨੂੰ ਜਿੱਤੀਏ।
ਵੀ ਪੋਲਰਾਈਜੇਸ਼ਨ ਕਰੋ,
ਪਰ ਇਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਇਹ ਰਾਹ ਜਿਹੜੇ ਰਾਹ ਤੇ ਤੁਰੇ ਨੇ, ਇਹ ਉਹੀ ਸੁਖਬੀਰ ਬਾਦਲ ਵਾਲਾ, ਪ੍ਰਕਾਸ਼ ਸਿੰਘ ਬਾਦਲ ਵਾਲਾ ਰਾਹ ਗਾ ਕਿ ਸਰਸੇ ਵਾਲੇ ਦੀਆਂ ਵੋਟਾਂ ਦੇ ਚੱਕਰ ਦੇ ਵਿੱਚ ਜਿਹੜਾ ਆਪਦਾ ਕੋਰ ਵੋਟਰ ਆ ਉਹ ਤੋੜ ਲਿਆ।
ਉਹ ਤੋੜ ਲਿਆ।
ਮਤਲਬ ਇਹਨਾਂ ਦਾ ਆਮ ਆਦਮੀ ਦੇ ਜਿੱਥੇ ਪੈਰ ਲਵਾਏ ਨੇ ਤਾਂ ਉਹ ਇਸ ਕਿਸਾਨੀ ਨੇ, ਇਸ ਪੇਂਡੂ ਵੋਟਰ ਨੇ ਪੈਰ ਲਵਾਏ ਨੇ, ਤੇ ਇਹ ਉਸੇ ਦੇ ਉਲਟ ਭੁਗਤ ਰਹੇ ਨੇ। ਜਿਹੜੇ ਵੋਟਰ ਨੂੰ ਇਹ ਭੁਗਤਾਉਣ ਮਤਲਬ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਵੋਟਰ ਜਿਹਦੀ ਮਾਨਸਿਕਤਾ ਇਹ ਆ ਕਿ ਅਸੀਂ ਵੱਧ ਮਜ਼ਬੂਤ ਐਕਸ਼ਨ ਲੈਣ ਵਾਲੀ ਸਰਕਾਰ ਵੱਲ ਜਾਣਾਗਾ, ਤਾਂ ਫਿਰ ਇੱਥੇ ਵੱਧ ਤਾਕਤ ਇਸ ਸਾਰੇ ਸਿਸਟਮ ਦੇ ਵਿੱਚ ਸੈਂਟਰ ਸਰਕਾਰ ਕੋਲੇ ਆ। ਤਾਂ ਜਿਹੜੀ ਸੈਂਟਰ ਵਾਲੀ ਪਾਰਟੀ ਆ, ਉਸ ਤਬਕੇ ਦਾ ਰੁਝਾਨ ਉਹਦੇ ਵੱਲ ਹੀ ਰਹਿੰਦਾਗਾ ਤੇ ਉਹਦੇ ਵੱਲ ਹੀ ਰਹੂਗਾ। ਉਹ ਜਿਹੜੀ ਕੰਸੋਲੀਡੇਸ਼ਨ ਆ ਜਿਹੜੀ ਇਹ ਆਪਦੇ ਪੱਖ 'ਚ, ਉਹ ਜਿਮਣੀ ਚੋਣ 'ਚ ਤਾਂ ਹੋ ਸਕਦਾ ਉਹਦੇ ਪੱਖ 'ਚ ਕਰ ਜਾਣ, ਪਰ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਿਹੜੀ ਕੰਸੋਲੀਡੇਸ਼ਨ ਆ ਉਹ ਬੀਜੇਪੀ ਦੇ ਹੱਕ 'ਚ ਹੀ ਹੋ ਰਹੀ ਆ। ਤੇ ਇਹ ਉਲਟਾ ਜਿਹੜੀ ਬੀਜੇਪੀ ਆਰਐਸਐਸ ਦੇ ਏਜੰਡੇ ਨੂੰ ਇੱਥੇ ਚੈਲੰਜ ਆ, ਜਿਹੜੀ ਤਾਕਤ ਉਹਨੂੰ ਤੋੜ ਰਿਹਾ, ਕਮਜ਼ੋਰ ਕਰ ਰਿਹਾਗਾ, ਉਹਨਾਂ ਦਾ ਰਾਹ ਪੱਧਰਾ ਕਰ ਰਿਹਾਗਾ। ਤੇ ਜੋ ਇਹ ਅਚੀਵ ਕਰਨਾ ਚਾਹੁੰਦਾ, ਇਹਨਾਂ ਨੇ ਸਿਆਸੀ ਭਵਿੱਖ ਇਹਨਾਂ ਦਾ ਰਹੇ ਨਾ ਰਹੇ, ਇਹਨਾਂ ਦੇ ਕਿਉਂਕਿ ਬਹੁਤੇ ਪੈਰ ਹੈ ਨਹੀਂਗੇ।
ਹੈ ਨਹੀਂ ਗੇ।
ਤਾਂ ਜਿਹੜੀ ਭਾਜਪਾ ਆਰਐਸਐਸ ਆ ਉਹਦੇ ਡੂੰਘੇ ਪੈਰ ਨੇ ਇਹ ਸਾਰੀ ਭਾਰਤ ਦੀ ਰਾਜਨੀਤੀ ਦੇ ਵਿੱਚ, ਸਾਰੇ ਸਿਸਟਮ ਦੇ ਵਿੱਚ, ਤਾਂ ਇਹ ਉਹਨਾਂ ਦਾ ਰਾਹ ਪੱਧਰਾ ਕਰ ਰਿਹਾਗਾ। ਇਹਦੇ ਪੱਲੇ ਕੁਝ ਲੱਗਣਾ ਨਹੀਂ ਹੈਗਾ, ਪਰ ਇਹ ਇੱਥੋਂ ਦੇ ਪੰਜਾਬ ਦੇ ਲੋਕਾਂ ਦਾ, ਕਿਸਾਨੀ ਲਹਿਰ ਦਾ, ਉਹਦਾ ਨੁਕਸਾਨ ਕਰਕੇ ਜਾਊਗਾ।
ਈਵਨ ਤੁਹਾਡੀ ਗੱਲ ਚੋਂ ਮੈਨੂੰ ਗੱਲ ਨਿਕਲੀ ਕਿ ਜਿਵੇਂ ਬੀਜੇਪੀ ਦੇ ਖਿਲਾਫ ਇੰਡੀਆ ਅਲਾਈਅੰਸ ਬਣਿਆ ਸੀ ਔਰ ਪਿਛਲੇ ਸਮੇਂ ਤੋਂ ਇੱਕ ਮਮਤਾ ਬੈਨਰਜੀ ਗੱਲ ਲੈ ਕੇ ਆਈ ਸੀ ਵੀ ਖੇਤਰੀ ਪਾਰਟੀਆਂ ਨੂੰ ਇਕਜੁੱਟ ਹੋਣਾ ਚਾਹੀਦਾ, ਖੇਤਰੀ ਪਾਰਟੀਆਂ ਬਹੁਤ ਰੋਲ ਅਦਾ ਕਰ ਸਕਦੀਆਂ। ਉਦੋਂ ਇੱਕ ਗੱਲ ਇਹ ਵੀ ਚੱਲਦੀ ਸੀ ਵੀ ਖੇਤਰੀ ਪਾਰਟੀਆਂ ਦੇ ਨਾਲ ਨਾਲ ਜੇ ਭਾਜਪਾ ਦਾ ਰਾਹ ਰੋਕਣਾ ਤਾਂ ਕਿਸਾਨ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਟ੍ਰੇਡ ਯੂਨੀਅਨ 'ਚ ਉਹਨਾਂ ਨੂੰ ਵੀ ਇਕਜੁੱਟ ਹੋਣਾ ਪਊਗਾ। ਇੰਡੀਆ ਅਲਾਈਅੰਸ ਵੀ ਇਸ ਰੂਪ ਦੇ ਵਿੱਚ ਜਿਹੜਾ ਵਿਕਸਿਤ ਹੋਇਆ ਸੀ। ਕੀ ਭਗਵੰਤ ਮਾਨ ਦਾ, ਜਾਂ ਭਗਵੰਤ ਮਾਨ ਦਾ ਨਾ ਕਹੀਏ, ਕੇਜਰੀਵਾਲ ਤੇ ਭਗਵੰਤ ਮਾਨ ਦਾ ਕਹੀਏ, ਕਿਉਂਕਿ ਭਗਵੰਤ ਮਾਨ ਦੀ ਇਹ ਜੁਰਤ ਨਹੀਂ ਕਿ ਇਕੱਲਾ ਐਕਸ਼ਨ ਐਡਾ ਕਰ ਜੇ।
ਕੇਜਰੀਵਾਲ ਤੇ ਭਗਵੰਤ ਮਾਨ ਦਾ ਇਹ ਐਕਸ਼ਨ ਇੰਡੀਆ ਨੈਸ਼ਨਲ ਲੈਵਲ ਦੇ ਉੱਤੇ ਵੀ ਇੰਡੀਆ ਅਲਾਈਅੰਸ ਦੇ ਵੀ ਜਿਹੜਾ ਉਹ ਹਵਾ ਕੱਢਣ ਵਾਲਾ ਹੈ, ਔਰ ਜਿਹੜਾ ਵਿਰੋਧੀ ਧਿਰਾਂ ਦੇ ਵਿੱਚ ਕੱਲੀਆਂ ਪੋਲੀਟੀਕਲ ਪਾਰਟੀਆਂ ਨਹੀਂ, ਬੀਜੇਪੀ ਨੂੰ ਚੈਲੰਜ ਦੇਣ ਵਾਲੀ ਜਿਹੜੀ ਫੋਰਸ ਹੈ, ਉਸ ਫੋਰਸ ਤੇ ਅਟੈਕ ਕਰਕੇ ਕੀ ਇਹ ਜਿਹੜਾ ਹੈਗਾ ਉਹ ਭਾਜਪਾ ਦੇ ਪੱਖ 'ਚ ਨਹੀਂ ਭੁਗਤ ਰਿਹਾ ਇੰਡੀਆ ਅਲਾਈਅੰਸ ਦੇ ਬਜਾਏ?
ਨਹੀਂ, ਇਹ ਬਿਲਕੁਲ ਪੱਖ 'ਚ ਉਹਨਾਂ ਦੇ ਓਵਰਆਲ ਜਿਹੜਾ ਉਹਨਾਂ ਦਾ ਏਜੰਡਾ ਹੈਗਾ ਉਹਦੇ ਹੱਕ 'ਚ ਭੁਗਤ ਰਿਹਾ ਹੈਗਾ। ਤੇ ਇਹ ਵੀ ਲੱਗਦਾ ਕਿ ਭਗਵੰਤ ਮਾਨ ਨੇ ਤਾਂ ਆਮ ਤੌਰ ਤੇ ਗੱਲ ਹੈਗੀ ਆ ਕਿ ਸੈਂਟਰ ਦੇ ਨਾਲ ਪੂਰੇ ਸਰੈਂਡਰ, ਮਤਲਬ ਕੇਜਰੀਵਾਲ ਮੂਹਰੇ ਹਾਈ ਕਮਾਂਡ ਅੱਗੇ ਵੀ ਸਰੈਂਡਰ ਆ ਤੇ ਲਾਅ ਐਂਡ ਆਰਡਰ ਦੇ ਮਾਮਲੇ ਵਿੱਚ ਅਮਿਤ ਸ਼ਾਹ ਦੇ ਅੱਗੇ ਸਰੈਂਡਰ ਆ, ਠੀਕ ਹੈ।
ਅਮਿਤ ਸ਼ਾਹ ਨਾਲ ਕਹਿੰਦੇ ਵੀ ਹੁੰਦੇ ਆ ਸੋਸ਼ਲ ਮੀਡੀਆ ਤੇ
ਤੇ ਦੂਜੀ ਗੱਲ ਇਹ ਆ ਕਿ ਇਸ ਵਾਰੀ ਤਾਂ ਇਹ ਲੱਗਦਾ ਕਿ ਦਿੱਲੀ ਹਾਰਨ ਤੋਂ ਬਾਅਦ ਕਿ ਕੇਜਰੀਵਾਲ ਦੀ ਵੀ ਕੋਈ ਅੰਡਰਸਟੈਂਡਿੰਗ ਬਣੀ ਆ, ਇਹ ਵੀ ਹੋ ਸਕਦਾ ਮਤਲਬ ਕਿ ਉਹ ਏਜੰਡੇ ਦੇ ਕਿ ਇੱਕ ਪਲੇਨ ਤੇ ਆ ਗਏ ਕਿ ਮਤਲਬ ਏਡਾ ਵੱਡਾ ਐਕਸ਼ਨ ਜਿਹੜਾ ਇਹਨਾਂ ਨੇ ਕਰਿਆਗਾ, ਤੇ ਉਹ ਅੰਡਰਸਟੈਂਡਿੰਗ ਦੇ ਕੋਈ ਕਾਰਨ ਵੀ ਨੇ ਕਿ ਉਹਨਾਂ ਕੋਲੇ ਉਹ ਜਿਹੜੇ ਉੱਥੇ ਘਪਲੇ ਨੇ, ਉੱਥੇ ਕੇਸ ਚੱਲ ਰਹੇ ਨੇ, ਮਤਲਬ ਭਾਜਪਾ ਤਾਂ ਬਿਨਾਂ ਘਪਲਿਆਂ ਤੋਂ ਬਿਨਾਂ ਕੇਸਾਂ ਤੋਂ ਹੀ ਫਸਾ ਲੈਂਦੀ ਆ, ਠੀਕ ਆ, ਕਿੱਡੇ ਫਸਾਇਆ ਹੋਇਆ।
ਵੀ ਉਹਨਾਂ ਨਾਲ ਬੀਜੇਪੀ, ਹਾਂ ਹੋ ਸਕਦਾ, ਹਾਂ ਡੈਮੋਕ੍ਰੈਟਿਕ ਸਰਕਲ ਨੂੰ ਕਿੱਡੇ ਨੂੰ ਫਸਾਇਆ ਹੋਇਆ,
ਤੇ ਇਹਨਾਂ ਦੇ ਤਾਂ ਵੈਸੇ ਵੀ ਉੱਥੇ ਸਾਰੇ ਘੁਟਾਲੇ ਹੈਗੇ ਵੀ ਨੇ ਜਿਹੜੇ ਪ੍ਰਾਈਮਾ ਫਸਾਈ ਜਿਹੜੀਆਂ ਚੀਜ਼ਾਂ ਦੇਖਣ ਨੂੰ ਲੱਗ ਰਹੀਆਂ ਨੇ ਕਿ ਜਿਹੜੇ ਜਿਵੇਂ ਕਿਉਂਕਿ ਇਹਨਾਂ ਦੀ ਆਪਾਂ ਨੀਤੀ, ਇਹਨਾਂ ਦਾ ਕਰਪਸ਼ਨ ਦਾ ਮਾਮਲਾ ਆਪਾਂ ਪੰਜਾਬ ਦੇ ਵਿੱਚ ਵੀ ਦੇਖ ਰਹੇ ਹਾਂ ਕਿ ਕਰਪਸ਼ਨ ਘਟਣ ਦੀ ਥਾਂ ਤੇ ਉਲਟਾ ਵਧੀ ਆ ਇੱਥੇ। ਤਾਂ ਉਹ ਉਸ ਕਰਕੇ ਉਹਨਾਂ ਜਿਹੜਾ ਉਹ ਦਬਾਅ ਆ ਕਿ ਉੱਥੇ ਸਰਕਾਰ ਤੋਂ ਬਾਹਰ ਹੋ ਗਏ, ਭਾਜਪਾ ਆ ਗਈ ਹੈ, ਤਾਂ ਉਸ ਕਰਕੇ ਕਿ ਕੇਜਰੀਵਾਲ ਵੀ ਕਿਸੇ ਇੱਕ ਅੰਡਰਸਟੈਂਡਿੰਗ ਤੇ ਨਾ ਚਲਿਆ ਗਿਆ ਹੋਵੇ। ਤਾਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਪਾਰਟੀ ਦੇ ਪੈਰ ਇੱਥੋਂ ਦੀ ਕਿਸਾਨਾਂ ਨੇ, ਮਜ਼ਦੂਰਾਂ ਨੇ ਕਾਸ ਨਾਲ ਲਵਾਏ ਸੀ, ਉਹਨਾਂ ਨੂੰ ਵੋਟਾਂ ਪਾ ਪਾ ਕੇ ਵਿੱਚ ਧਰਨਿਆਂ 'ਚ ਬਹਿੰਦੇ ਸੀ, ਹਾਂ, ਅੱਜ ਉਹ ਪਾਰਟੀ ਪੂਰੀ ਤਰ੍ਹਾਂ ਮਤਲਬ ਦੂਜੇ ਪਾਸੇ, ਪੋਲ ਦੇ ਦੂਜੇ ਪਾਸੇ ਚਲੀ ਗਈ ਹੈ, ਕਾਰਪੋਰੇਟ ਦੇ ਏਜੰਡੇ ਵਾਲੇ ਪਾਸੇ ਨੂੰ, ਤੇ ਉਹਨਾਂ ਹੀ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਲਾਠੀ ਚਾਰਜ, ਕੁਚਲਣਾ ਤੇ ਬੁਲਡੋਜ਼ਰ ਚਲਾਉਣੇ, ਫੇਕ ਐਨਕਾਊਂਟਰ ਕਰਨੇ ਨਸ਼ੇ ਦੀਆਂ ਮੁਹਿੰਮਾਂ ਦੇ ਨਾਂ ਦੇ ਉੱਤੇ, ਤੇ ਪੁਲਿਸ ਸਟੇਟ ਇੱਥੇ।
ਵਿੱਚ ਬਹਿੰਦੇ ਹੁੰਦੇ ਸੀ ਜਾ ਕੇ ਧਰਨਿਆਂ 'ਚ, ਟੈਂਕੀ ਤੇ ਚੜ ਜਾਂਦੇ ਸੀ ਮੇਰੀ ਭੈਣ ਕਹਿ ਕੇ ਬੇਰੁਜ਼ਗਾਰਾਂ ਨੂੰ।
ਕਿਉਂਕਿ ਨਵਕਿਰਨ ਇੱਕ ਗੱਲ ਇਹ ਆ ਨਾ ਕਿ ਜਿਹੜੀ ਇਹ ਸਰਕਾਰ ਚੁਣਦੇ ਆਪਾਂ, ਇਹ ਤਾਂ 5 ਸਾਲ ਲਈ ਆ, ਇਹ ਤਾਂ 5 ਸਾਲ ਦੇ ਮਹਿਮਾਨ ਨੇ, ਇਹਨਾਂ ਬਾਰੇ ਤਾਂ ਵੈਸੇ ਵੀ ਲੱਗਦਾ ਹੀ ਆ ਕਿ ਇਹਨਾਂ ਦਾ ਫਿਊਚਰ ਬਾਹਲਾ ਲੱਗਦਾ ਨਹੀਂ। ਪਰ ਜਿਹੜੀ ਇੱਥੇ ਪਰਮਾਨੈਂਟ ਗਵਰਨਮੈਂਟ ਹੈ ਸਾਰੇ ਸਿਸਟਮ 'ਚ, ਉਹ ਤਾਂ ਪੁਲਿਸ ਆ, ਬਿਊਰੋਕ੍ਰੇਸੀ ਆ, ਤੇ ਉਹ ਜਿਹੜੀ ਪੁਲਿਸ ਤੇ ਬਿਊਰੋਕ੍ਰੇਸੀ ਅਫਸਰਸ਼ਾਹੀ ਨੂੰ ਇਹ ਖੁੱਲ੍ਹਾ ਹੱਥ ਦੇ ਰਹੇ ਨੇ, ਉਹ ਪੰਜਾਬ ਨੇ ਪਹਿਲਾਂ ਵੀ ਹੰਢਾਇਆਗਾ। 80 ਦੇ ਦੌਰ 'ਚ, 90 ਦੇ ਦੌਰ 'ਚ ਫੇਕ ਐਨਕਾਊਂਟਰਾਂ ਦਾ ਸਾਰਾ ਦੌਰ ਆ ਕਿ ਉਹ ਪੰਜਾਬ ਪੁਲਿਸ ਤਾਂ ਪਹਿਲਾਂ ਹੀ ਬਹੁਤ ਬਦਨਾਮ ਆ ਤੇ ਫੇਕ ਐਨਕਾਊਂਟਰ ਕਰਨ ਦੇ ਨਾਂ ਨੂੰ, ਤੇ ਇਹਨਾਂ ਨੇ ਹੋਰ ਇਹ ਹੁਣ ਖੁੱਲ੍ਹੀ ਛੋਟ ਦੇ ਕੇ ਉਹ ਜਿਹੜਾ ਸਾਰਾ ਤਾਨਾਸ਼ਾਹੀ ਦਾ ਤੰਤਰ ਆ, ਪੁਲਿਸ ਸਟੇਟ ਦਾ ਤੰਤਰ ਆ, ਉਹਨੂੰ ਅਲਟੀਮੇਟਲੀ ਆ ਕੇ ਬੀਜੇਪੀ ਨੇ ਕੰਸੋਲੀਡੇਟ ਕਰਨਾ, ਉਹਨਾਂ ਨੇ ਵਰਤਣਾ ਗਾ ਆਪਦੇ ਹੱਕ ਵਿੱਚ।
ਜਿਵੇਂ ਤੁਸੀਂ ਗੱਲ ਜ਼ਿਕਰ ਕੀਤਾ ਹਰਮਨ ਜੀ, ਮੈਂ ਲਾਸਟ ਦੇ ਵਿੱਚ ਇੱਕ ਪੁੱਛੂੰ ਵੀ ਕਿਸਾਨਾਂ ਨੇ ਜਿਹੜਾ ਫੰਡ ਇਕੱਠਾ ਕੀਤਾ, ਕਿਸੇ ਨੇ 10 ਰੁਪਏ ਪਾਏ, ਕਿਸੇ ਨੇ 20 ਪਾਏ, ਕਿਸੇ ਨੇ ਕਣਕ ਦੀ ਬਾਲਟੀ ਪਾਈ, ਔਰ ਕਿਵੇਂ ਮਤਲਬ ਉਹ ਤਿਲ ਤਿਲ ਕਰਕੇ ਜੋੜਿਆ, ਫਿਰ ਸਟੇਜ ਬਣੀ ਉੱਥੇ, ਫਿਰ ਉੱਥੇ ਉਹ ਜਿਹੜੀਆਂ ਮਤਲਬ ਉਹਨਾਂ ਦੇ ਵੱਲੋਂ ਝੋਪੜੀਆਂ ਬਣਾਈਆਂ ਗਈਆਂ ਉਹ ਬਣੀਆਂ। ਔਰ ਕੱਲ ਜਦੋਂ ਪੀਲਾ ਪੰਜਾ ਚੱਲ ਰਿਹਾ ਸੀ ਇਹਨਾਂ ਦਾ, ਮਤਲਬ ਮੈਂ ਦੇਖ ਰਿਹਾ ਸੀਗਾ ਵੀ ਬਲਡੋਜ਼ਰ ਜਦੋਂ ਆਇਆ ਮਾਰ ਕੇ ਸਿੱਟਦਾ ਸੀ ਉਹ ਝੋਪੜੀਆਂ, ਉਹ ਸਟੇਜ ਜਿਹੜੀ ਸਿੱਟੀ ਗਈ, ਤਾਂ ਉਹ ਜਿਹੜਾ ਨੁਕਸਾਨ ਕੀਤਾ ਕਿਸਾਨਾਂ ਦਾ, ਤਾਂ ਉਹ ਪੀਲਾ ਪੰਜਾ ਗਾ ਜਿਹੜਾ, ਇਹ ਉਹੀ ਪੰਜਾ ਗਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਕਥਿਤ ਨਸ਼ਾ ਤਸਕਰਾਂ ਦੇ ਨਾਂ ਦੇ ਉੱਤੇ ਤਿੰਨ ਤਿੰਨ ਮੰਜ਼ਲੀਆਂ ਬਿਲਡਿੰਗਾਂ ਢਾਹੁਣ ਵਾਲੇ ਪਾਸੇ ਨੂੰ ਚੱਲਿਆ। ਇਹ ਉਹੀ ਪੁਲਿਸ ਫੋਰਸ ਆ ਜਿਹੜੀ ਮਤਲਬ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਜ਼ਿਕਰ ਚੱਲਦਾ ਸੀਗਾ ਵੀ ਉਹ ਉੱਥੇ ਜੀ ਹਥਿਆਰ ਬਰਾਮਦ ਕਰਾਉਣ ਗਏ, ਜਦੋਂ ਹਥਿਆਰ ਚੱਕਣ ਗਿਆ ਉਹਨੇ ਪੁਲਿਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਉਹਦੀ ਲੱਤ 'ਚ ਗੋਲੀ ਵੱਜੀ। ਤੁਹਾਡੇ ਕੋਲੇ ਅਦਾਲਤ ਦੇ ਵਿੱਚ ਵੀ ਨਿੱਤ ਦਿਨ ਇਹ ਕੇਸ ਆਉਂਦੇ ਨੇ। ਤਾਂ ਇਹ ਜਿਹੜਾ ਪੀਲਾ ਪੰਜਾ ਔਰ ਪੁਲਿਸ ਦੀ ਕਾਰਵਾਈ ਉੱਥੇ ਚੱਲੀ ਹੈ, ਇਹਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਰੂਪ ਦੇ ਵਿੱਚ ਦੇਖਿਆ ਜਾ ਸਕਦਾ?
ਨਹੀਂ, ਇਹ ਤਾਂ ਬਿਲਕੁਲ ਪੁਲਿਸ ਸਟੇਟ ਬਣਾਉਣ ਦਾ ਉਹਨਾਂ ਕੋਲੇ ਉਹੀ ਕਹਾਣੀਆਂ ਹੁੰਦੀਆਂ ਨੇ ਤੇ ਉਹ ਸਾਰਾ ਮਤਲਬ ਬੇਸਿਕਲੀ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ। ਸਾਫ਼ ਤੌਰ ਤੇ ਨੰਗੀ ਅੱਖ ਨਾਲ ਵੀ ਦਿਖ ਰਿਹਾ ਹੈਗਾ ਕਿ ਸਭ ਕੁਝ ਇਹ ਡਰਾਮਾ ਹੋ ਰਿਹਾ ਹੈਗਾ ਤੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਹੈਗਾ ਤੇ ਸਿਰਫ ਆਪਦੀ ਵੋਟ ਪੋਲਿਟਿਕਸ ਦੇ ਚੱਕਰ 'ਚ ਤੇ ਲੋਕਾਂ 'ਚ ਦਹਿਸ਼ਤ ਪਾਉਣ ਦੇ ਚੱਕਰ 'ਚ ਕਿ ਸਰਕਾਰ ਦਾ ਦਬਦਬਾ। ਤਾਂ ਜਿਹੜਾ ਇਹ ਪੁਲਿਸ ਦਾ ਦਬਦਬਾ, ਅਫਸਰਸ਼ਾਹੀ ਦਾ ਦਬਦਬਾ ਲੋਕਾਂ ਤੇ ਥੋਪਿਆ ਜਾ ਰਿਹਾ, ਇਹ ਲੋਕਤੰਤਰ ਦਾ ਪੂਰਾ ਜਨਾਜ਼ਾ ਕੱਢਿਆ ਜਾ ਰਿਹਾ ਕਿ ਜਿਹੜੇ ਦਾਅਵੇ ਨੇ, ਖੋਖਲੇ ਦਾਅਵੇ, ਉਹ ਪੂਰਾ ਨੰਗਾ ਕੀਤਾ ਜਾ ਰਿਹਾ ਕਿ ਜੇ ਇੱਥੇ ਲੋਕਤੰਤਰ ਵਰਗੀ ਕੋਈ ਸ਼ੈ ਹੈ, ਲੋਕਾਂ ਨੂੰ ਸਾਹ ਲੈਣ ਨੂੰ ਥਾਂ ਮਿਲਦਾ, ਉਹਦੇ ਵਿੱਚ ਜਨਤਕ ਜਥੇਬੰਦੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਮਤਲਬ ਜੇ ਕੋਈ ਥਾਣੇ ਪੁਲਿਸ ਧੱਕਾ ਕਰਦੀ ਆ, ਉੱਥੇ ਲੋਕ ਕਿਹਦੇ ਕੋਲ ਜਾਂਦੇ ਨੇ? ਕਿਸਾਨ ਯੂਨੀਅਨਾਂ, ਮਜ਼ਦੂਰ ਯੂਨੀਅਨਾਂ ਇਕੱਠੀਆਂ ਹੋ ਕੇ ਪ੍ਰੈਸ਼ਰ ਪਾ ਕੇ ਬਣਦੀ ਕਾਰਵਾਈ ਕਰਵਾਉਂਦੀਆਂ ਨੇ। ਕਿਸੇ ਦੇ ਨਜਾਇਜ਼ ਪਰਚੇ ਹੁੰਦੇ ਨੇ ਤਾਂ ਉਹਨਾਂ ਮਗਰ ਇਹ ਜਥੇਬੰਦਕ ਤਾਕਤ ਇਕੱਠੀ ਹੁੰਦੀ ਆ। ਤਾਂ ਇੱਥੇ ਜਿਹੜੀ ਅਫਸਰਸ਼ਾਹੀ ਆ, ਪੁਲਿਸ ਪ੍ਰਸ਼ਾਸਨ ਆ, ਉਹਨਾਂ ਨੂੰ ਯੂਨੀਅਨਾਂ ਤੋਂ ਇਸ ਗੱਲ ਤੇ ਸਮੱਸਿਆ ਵੀ ਆ ਕਿ ਇਹ ਸਾਨੂੰ ਆਪਦੀ ਫੁੱਲ ਫਲੈਜ ਤਾਕਤ ਵਰਤਣ ਨਹੀਂ ਦਿੰਦੇ, ਸਾਡੀ ਜਵਾਬਦੇਹੀ ਬਣ ਜਾਂਦੀ ਆ।
ਬਿਲਕੁਲ, ਬਹੁਤ ਸਾਰੇ ਮਸਲਿਆਂ ਦੇ ਵਿੱਚ ਘੇਰ ਕੇ ਅਫਸਰਾਂ ਤੋਂ ਮਾਫੀਆਂ ਮੰਗਾਈਆਂ ਨੇ ਜਥੇਬੰਦੀਆਂ ਨੇ।
ਤਾਂ ਬਿਲਕੁਲ, ਉਹ ਤਾਂ ਕਰਕੇ ਜਿਹੜੀ ਲੌਬੀ ਆ, ਸਾਰੀ ਅਫਸਰ ਲੌਬੀ ਆ, ਇਹ ਮੀਡੀਆ ਰਾਹੀਂ ਜਿਹੜੇ ਇਹਨਾਂ ਦੇ ਪੱਖ ਦੇ ਚੈਨਲ ਨੇ ਉਹਨਾਂ ਰਾਹੀਂ ਲਗਾਤਾਰ ਇਹ ਨੈਰੇਟਿਵ ਉਭਾਰ ਰਹੀਆਂ ਨੇ। ਹਾਂ, ਕਿਸਾਨ ਯੂਨੀਅਨਾਂ ਦੀਆਂ ਕਮਜ਼ੋਰੀਆਂ ਹੈਗੀਆਂ ਨੇ ਵਿੱਚ, ਉਹ ਕਮਜ਼ੋਰੀਆਂ ਨੂੰ ਵਧਾ ਚੜਾ ਕੇ ਪੇਸ਼ ਕਰਕੇ, ਮਤਲਬ ਜੇ ਕਿਸਾਨ ਯੂਨੀਅਨਾਂ ਦੀਆਂ ਕਮਜ਼ੋਰੀਆਂ ਦੀ ਇਹ ਗੱਲ ਕਰਦੇ ਨੇ ਤਾਂ ਉਸ ਮਾਮਲੇ ਤੁਹਾਡਾ ਜਿਹੜਾ ਸਿਸਟਮ ਆ ਸਾਰਾ, ਤੁਹਾਡਾ ਮਹਿਕਮਾ ਉਹਦਾ ਸਿਰੇ ਦਾ ਕਰਪਟ ਆ।
ਨਾਲੇ ਇਹ ਤਾਂ ਇੱਕ ਸਿਸਟਮ ਆ ਨਾ, ਉਹ ਤਾਂ ਜਥੇਬੰਦੀਆਂ ਨੇ, ਉਹ ਇਹ ਤਾਂ ਉਹ ਜਵਾਬ ਇਹ ਸਿਸਟਮ ਹੈ ਇੱਕ।
ਹਾਂ, ਜਥੇਬੰਦੀਆਂ ਨੇ।
ਔਰ ਹਰਮਨ ਜੀ, ਲਾਸਟ ਦੇ ਵਿੱਚ ਮੈਂ ਪੁੱਛਣਾ ਚਾਹੂੰ ਕਿ ਬੀਜੇਪੀ ਨੇ ਕਿਸਾਨਾਂ ਦੇ ਉੱਤੇ ਅਟੈਕ ਕੀਤਾ, ਬੀਜੇਪੀ ਦਾ ਪੰਜਾਬ ਦੇ ਪਿੰਡਾਂ 'ਚ ਵੜਨਾ ਔਖਾ ਹੋ ਗਿਆ ਸੀਗਾ। ਬੀਜੇਪੀ ਦੇ ਲੀਡਰ ਜਦੋਂ ਇੱਕ ਪਿੰਡ ਤੋਂ ਜਾਂਦੇ ਸੀ, ਮਗਰ ਨੌਜਵਾਨ ਲੱਗ ਜਾਂਦੇ ਵੀ ਹੋ ਗਿਆ ਹੋ ਗਿਆ, ਮੂਹਰਲੇ ਪਿੰਡ ਫੋਨ ਕਰ ਦਿੰਦੇ, ਘੇਰ ਲੈਂਦੇ ਸੀ। ਔਰ ਕੀ ਜੇ ਆਮ ਆਦਮੀ ਪਾਰਟੀ ਦੀ ਇਹੀ ਹਾਲਤ ਰਹਿੰਦੀ ਹੈ, ਐਵੇਂ ਅਟੈਕ ਕਰਦੇ ਨੇ, ਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਇਹਨਾਂ ਦਾ ਹੀ ਵੜਨਾ ਦੁੱਭਰ ਹੋ ਜੂ?
ਦੇਖੋ, ਮਤਲਬ ਆਉਣ ਵਾਲੇ ਲੋਕਾਂ ਨੇ ਦੇਖਣਾ ਉਹ ਤਾਂ ਇਹਨਾਂ ਨੂੰ ਕਿਵੇਂ ਰਿਸਪੌਂਡ ਕਰਨਾ। ਇਹਨਾਂ ਨੇ ਆਪਦਾ ਚਿਹਰਾ ਦਿਖਾਤਾ, ਇਹ ਨੰਗੇ ਚਿੱਟੇ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਆ ਗਏ ਨੇ ਤੇ ਇਹ ਤਾਂ ਹੁਣ ਲੋਕ ਡਿਸਾਈਡ ਕਰਨਗੇ।
ਚਿਹਰਾ ਦਿਖਾਤਾ।
ਬਾਕੀ ਕਿਸਾਨ ਯੂਨੀਅਨਾਂ ਕਿਸ ਪੱਧਰ ਦੇ ਉੱਤੇ ਆਰਗੇਨਾਈਜ਼ ਦੁਬਾਰਾ ਮੁੜ ਜਥੇਬੰਦ ਹੁੰਦੀਆਂ ਨੇ, ਕੀ ਅੰਦੋਲਨ ਨੂੰ ਕੀ ਸ਼ੇਪ ਦਿੰਦੀਆਂ ਨੇ ਤੇ ਲੋਕਾਂ ਦੇ ਵਿੱਚ ਕੀ ਸੁਨੇਹਾ ਲੈ ਕੇ ਜਾਂਦੀਆਂ ਨੇ ਕਿ ਜਿਹੜਾ ਇਹ ਲੋਕਾਂ ਨੂੰ ਪਾੜਨ ਦਾ ਰਾਹ ਅਪਣਾਇਆ ਹੋਇਆ ਇਹਨਾਂ ਨੇ, ਕਿਸਾਨ ਮੂਵਮੈਂਟ ਦੇ ਉਲਟ ਨੈਰੇਟਿਵ ਖੜਾ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਉਹਦੀ ਕਿਵੇਂ ਕਾਟ ਕਰਦੀਆਂ ਨੇ। ਤਾਂ ਉਸ ਗੱਲਾਂ ਦੇ ਉੱਤੇ ਸਾਰੀਆਂ ਦੇ ਉੱਤੇ ਗੱਲ ਖੜੀ ਆ। ਤੇ ਪਰ ਇਹਨਾਂ ਨੇ ਇਹ ਗੱਲ ਜ਼ਰੂਰ ਹੈ ਕਿ ਜਿਹੜੇ ਲੋਕਾਂ ਨੇ ਇਹਨਾਂ ਨੂੰ ਤਖਤ ਤੇ ਬਿਠਾਇਆ, ਇਹ ਹੁਣ ਉਹਨਾਂ ਨੂੰ ਹੀ ਕੁਚਲਣ ਲੱਗ ਗਏ। ਤੇ ਇਹਦਾ ਨਤੀਜਾ ਤਾਂ ਵੈਸੇ ਤਾਂ ਇਤਿਹਾਸ ਦੇ ਵਿੱਚ ਹੈਗਾ ਹੀ ਆ, ਪੰਜਾਬ ਦੇ ਲੋਕ ਇੰਨੇ ਕੁ ਤਾਂ ਵੋਕਲ, ਇੰਨੇ ਕੁ ਤਾਂ ਪਹਿਲ ਕਦਮੀ ਉਹਨਾਂ 'ਚ ਹੈਗੀ ਹੋਈ ਆ ਕਿ ਫਿਰ ਇਹ ਜਵਾਬ ਤਾਂ ਦਿੰਦੇ ਨੇ। ਤਾਂ ਉਹ ਜਵਾਬ ਇਹਨਾਂ ਨੂੰ ਲੋਕ ਕਿਸ ਰੂਪ 'ਚ ਦੇਣਗੇ, ਉਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੂ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।